ਕਈ ਬੰਦਿਆਂ ਨੇ, ਕਈ ਮੁੰਡਿਆਂ ਨੇ ਕਿਹਾ ਵੀ ਭਾਜੀ ਇਹਨੇ ਬੜਾ ਪਰੇਸ਼ਾਨ ਕੀਤਾ ਪਿਆ, ਜਦੋਂ ਜਾਈਏ ਪੈਸੇ, ਜਦੋਂ ਜਾਈਏ ਪੈਸੇ, ਇਹ ਸਾਨੂੰ ਬਿਨਾਂ ਪੈਸੇ ਤੋਂ ਤਾਂ ਸਾਡਾ ਕੰਮ ਹੀ ਨਹੀਂ ਕਰਦਾ। ਮੈਂ ਕਿਹਾ ਚੱਲ ਆ ਚਲੀਏ। ਅਸੀਂ ਗਏ ਆ ਉੱਥੇ, ਮੈਨੂੰ ਵੀ ਇਹਨੇ ਕਿਹਾ ਵੀ ਮੇਰਾ ਮੂੰਹ ਮਿੱਠਾ ਕਰਾ। ਫਿਰ ਮੈਂ ਕੈਮਰਾ ਤੁਹਾਡੇ ਸਾਹਮਣੇ ਔਨ ਕੀਤਾ, ਮੈਂ ਜਿਹੜੀ ਤੁਹਾਨੂੰ ਭੇਜਿਆ, ਅੰਦਰ ਗਿਆ, ਮੈਨੂੰ ਕਹਿੰਦਾ ਕੁਛ ਤਾਂ ਦਵਾ ਦੇ। ਮੈਂ ਕਿਹਾ ਬਾਹਰ ਆ, ਤੈਨੂੰ ਦੇਣਾ।
और कोई दिक्कत परेशानी तो नहीं है? और आज के बाद से कुछ नहीं बोलेंगे तुम्हारे।
ਚਾਬੀ ਫਿਰ।
तुम्हारे को कुछ नहीं बोलेंगे।
ਲੈ ਦੇ ਕੋ ਭੈਣ।
2 ਮਿੰਟ रुकिए हो, चल रहा हूँ।
ਕਰ ਲਾ ਕੁਝ ਉਹਨੂੰ ਕਹਿ।
ਚੱਲ ਆਓ, ਬਾਹਰ ਤਾਂ ਆਓ ਫਿਰ।
चले बाबा जी।
ਮਹਿੰਦਰ ਭਾਜੀ, ਤੁਹਾਨੂੰ ਪਤਾ ਆਪਾਂ ਤੁਹਾਨੂੰ ਨਾ ਨਹੀਂ ਕਰਦੇ ਯਾਰ। ਉਹ ਫੜੋ ਚਾਬੀ ਤਾਂ ਲਓ।
ਚਾਬੀ ਕੋਲ ਹੀ ਆ, ਚਾਬੀ ਮੇਰੇ ਭੈਣ ਚੋਦ ਚੱਲੀ ਆ।
ਨਾ ਯਾਰ।
ਠੀਕ ਆ। ਹਾਂ ਵੀ, ਚੱਕਰ ਕੀ ਹੈ?
ਚੱਕਰ ਦੱਸ ਦੇਣਾ।
ਚਾਬੀ ਤੇਰੇ ਕੋਲ ਦੇ ਤਾਂ।
ਉਹ ਮੋਟਰਸਾਈਕਲ ਤੁਹਾਡੇ ਕੋਲ ਜੋ ਇਹ ਵੀ ਦੇ ਦਿੱਤੀ ਜੇ। ਉਹ ਬੱਸ ਕਰੋ ਬਾਬਾ ਜੀ, ਸਭ ਕੁਝ ਤੁਹਾਡੇ ਕੋਲ ਹੀ ਹੈ।
ਚੱਲ ਲੈ ਚਾਬੀ ਲੈ।
ਸਹੀ ਹੈ।
ਕਿੰਨੇ?
1000 ਰੁਪਏ।
ਉਹ ਨਹੀਂ, ਥੋੜਾ ਚਾਚਾ।
ਉਹ ਮੰਨ ਲਓ ਮੈਂ ਵੀ ਤੁਹਾਨੂੰ ਪਤਾ ਮੈਂ ਕਿੱਡੇ ਧੱਕੇ ਕਿੰਨੇ ਹਾਈ ਕੋਰਟ ਗੇੜੇ ਖਾ ਖਾ ਕੇ ਮੈਂ ਪਰੇਸ਼ਾਨ ਹੋਇਆ ਪਿਆ ਮਹਿੰਦਰ ਵੀਰੇ।
ਥੋੜੀ ਦੇਰ ਆ ਉਹਨੂੰ।
ਵੀ ਮਹਿੰਦਰ ਭਾਜੀ, ਸਿਰਫ ਇੱਕ ਤੁਹਾਡੇ ਨਾਲ ਪਿਆਰ ਹੈ ਬਸ, ਤਾਂ ਮੈਂ।
ਅੱਛਾ ਬਾਊ, ਠੀਕ ਆ, ਠੀਕ ਆ। ਤੇ ਹੁਣ ਉਹਦਾ ਕਿੱਦਾਂ ਨਿਬੇੜਨਾ? ਉਹਨਾਂ ਨੂੰ ਹੁਣ ਬੁਲਾਵਾਂਗਾ ਤਾਂ ਫੇਰ ਹੀ ਨਿਬੜਨਾ।
ਬੁਲਾ ਲਓ ਉਹਨੂੰ।
ਹੈਂ? ਹਾਂ ਵੀ ਉਹਨਾਂ ਨੂੰ ਹੁਣ ਬੁਲਾ ਕੇ ਫੇਰ ਹੀ ਕਿਸੇ ਪਾਸੇ ਲਾਵਾਂਗੇ।
ਫੇਰ ਕਿਤੋਂ ਕੋਈ ਆ ਕੇ ਤੁਹਾਨੂੰ ਵੱਧ ਕਰਾ ਦੂੰਗਾ, ਬੇਫਿਕਰ ਹੋ, ਕਿਤੋਂ ਹੋਰ ਤੁਹਾਨੂੰ ਦੇ ਦੂੰਗਾ 2-4 ਹਜ਼ਾਰ ਰੁਪਈਆ।
ਓਏ ਮੈਂ ਤਾਂ ਹੁਣੇ ਬੰਦਾ ਹੀ ਆਪਣਾ ਨਿਕਲ ਆਇਆ ਵੀ ਤੂੰ ਨਾਲ ਆ ਗਿਆ, ਨਹੀਂ ਤੇ ਕੁੜੀ ਦਾ ਸਿਆਪਾ ਬਹੁਤ ਵੱਡਾ ਪਿਆ ਸੀ।
ਕੋਈ ਗੱਲ ਨੀ। ਚਲੋ ਠੀਕ ਆ।
उसको मैं आया था उस्मान भाई के पास परसों।
ਮੇਰਾ ਮਨੀ ਖੇੜਾ ਬ੍ਰਦਰ।
ਮਨੀ ਜੀ, ਇੱਕ ਵੀਡੀਓ ਦਿੱਤੀ ਹੈ ਤੁਸੀਂ, ਸਾਡੇ ਤੱਕ ਪਹੁੰਚਾਈ ਹੈ, ਪੁਲਿਸ ਵਾਲੇ ਨੂੰ ਪੈਸੇ ਦੇ ਰਹੇ ਹੋ, ਕੀ ਹੈ ਪੂਰਾ ਮਸਲਾ ਉਹ?
ਮਸਲਾ ਬ੍ਰਦਰ ਇਦਾਂ, ਵੀਰਵਾਰ ਨੂੰ ਨਾ ਇੱਕ ਲੋਕਲ ਅੱਡੇ ਕੋਲ ਐਕਟਿਵਾ ਤੇ ਗੱਡੀ ਵਾਲੇ ਦੀ ਕੋਈ ਆਪਸ ਦੇ ਵਿੱਚ ਮਾੜੀ ਬਹੁਤੀ ਤਕਰਾਰ ਹੋ ਗਈ ਤੇ ਟ੍ਰੈਫਿਕ ਵਾਲਿਆਂ ਨੇ ਥਾਣੇ ਤੇ ਲਾਹ ਦੇਤੀ ਤੇ ਥਾਣੇ ਵਾਲੇ ਉਹ ਮਹਿੰਦਰਪਾਲ ਏਐਸਆਈ ਚਲਾ ਗਿਆ ਉੱਥੇ ਮੌਕੇ ਤੇ। ਉਹ ਗਿਆ, ਉਹ ਫਿਰ ਐਕਟਿਵਾ ਚੱਕ ਕੇ ਲਿਆਇਆ ਥਾਣੇ। ਫਿਰ ਸ਼ੁੱਕਰਵਾਰ ਨੂੰ ਮੇਰੇ ਮਿੱਤਰ ਨੇ ਮੇਰੇ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਮਨੀ ਭਾ ਮੇਰੀ ਐਕਟਿਵਾ ਲੈ ਗਏ ਤੇ ਆਪਾਂ ਲੈ ਕੇ ਆਣੀ ਹੈ। ਮੈਂ ਕਿਹਾ ਡਾਕੂਮੈਂਟ ਕਾਗਜ਼? ਕਹਿੰਦਾ ਸਾਰਾ ਕੁਝ ਹੈਗਾ, ਬਿੱਲ ਤੱਕ ਹੈਗਾ। ਮੈਂ ਕਿਹਾ ਚੱਲ ਆ। ਆਪਾਂ ਗਏ ਆ, ਕਿਉਂਕਿ ਇਹ ਮਹਿੰਦਰਪਾਲ ਏਐਸਆਈ ਦੀ ਪਹਿਲਾਂ ਵੀ ਬੜੀ ਵਾਰੀ ਸ਼ਿਕਾਇਤ ਆ ਚੁੱਕੀ ਸੀ। ਇਸ ਕਰਕੇ ਮੈਨੂੰ ਵਾਰਡ ਦੇ ਕਈ ਬੰਦਿਆਂ ਨੇ, ਕਈ ਮੁੰਡਿਆਂ ਨੇ ਕਿਹਾ ਵੀ ਭਾਜੀ ਇਹਨੇ ਬੜਾ ਪਰੇਸ਼ਾਨ ਕੀਤਾ ਪਿਆ, ਜਦੋਂ ਜਾਈਏ ਪੈਸੇ, ਜਦੋਂ ਜਾਈਏ ਪੈਸੇ, ਇਹ ਸਾਨੂੰ ਬਿਨਾਂ ਪੈਸੇ ਤੋਂ ਤਾਂ ਸਾਡਾ ਕੰਮ ਹੀ ਨਹੀਂ ਕਰਦਾ। ਮੈਂ ਕਿਹਾ ਚੱਲ ਆ ਚਲੀਏ। ਅਸੀਂ ਗਏ ਆ ਉੱਥੇ, ਮੈਨੂੰ ਵੀ ਇਹਨੇ ਕਿਹਾ ਵੀ ਮੇਰਾ ਮੂੰਹ ਮਿੱਠਾ ਕਰਾ। ਫਿਰ ਮੈਂ ਕੈਮਰਾ ਤੁਹਾਡੇ ਸਾਹਮਣੇ ਔਨ ਕੀਤਾ, ਮੈਂ ਜਿਹੜੀ ਤੁਹਾਨੂੰ ਭੇਜਿਆ, ਅੰਦਰ ਗਿਆ, ਮੈਨੂੰ ਕਹਿੰਦਾ ਕੁਛ ਤਾਂ ਦਵਾ ਦੇ। ਮੈਂ ਕਿਹਾ ਬਾਹਰ ਆ, ਤੈਨੂੰ ਦੇਣਾ। ਫਿਰ ਤੁਹਾਡੇ ਸਾਹਮਣੇ ਆਪਾਂ ਇਹਨੂੰ ਪੇਮੈਂਟ ਫੜਾਈ, ਬਾਕੀ ਅਜੇ ਹੋਰ ਮੰਗ ਕਰਦਾ ਸੀ। ਉਹਨੂੰ ਮੈਂ ਕਿਹਾ ਕੋਈ ਨਹੀਂ, ਤੈਨੂੰ ਦੇ ਦਾਂਗੇ ਥੋੜੇ ਦਿਨ ਤੱਕ। ਹੁਣ ਇਹਦੀ ਮੈਂ ਜਿਹੜੀ ਸ਼ਿਕਾਇਤ ਪੁਲਿਸ ਕਮਿਸ਼ਨਰ ਸਾਹਿਬ ਨੂੰ, ਤੇ ਮਾਣਯੋਗ ਸੀਐਮ ਸਾਹਿਬ ਨੂੰ ਵੀ ਪਾਤੀ ਹੈ, ਜਿਹੜਾ ਇਹਨਾਂ ਦਾ ਐਂਟੀ ਕਰਪਸ਼ਨ ਦਾ ਨੰਬਰ ਆ, ਉੱਥੇ ਵੀ ਪਾਈ ਹੈ ਵੀਡੀਓ ਤੇ ਦਰਖਾਸਤ ਵੀ, ਤੇ ਵਿਜੀਲੈਂਸ ਨੂੰ ਵੀ ਕਰਤੀ ਹੈ। ਜੇ ਕਾਰਵਾਈ ਨਹੀਂ ਹੁੰਦੀ, ਫਿਰ ਮਾਣਯੋਗ ਇਹਨੂੰ ਅਦਾਲਤ 'ਚ ਲੈ ਕੇ ਜਾਵਾਂਗੇ, ਇਹਨੂੰ ਇਹਦੇ ਤੇ ਪਰਚਾ ਕਰਾ ਕੇ ਛੱਡਾਂਗੇ।
ਪਰ ਉਹ ਵੀਡੀਓ 'ਚ ਇਹ ਵੀ ਕਿਹਾ ਜਾ ਰਿਹਾ ਕਿ ਮੈਂ ਦੂਜੀ ਪਾਰਟੀ ਨੂੰ ਬੁਲਾਨਾ, ਇਹ ਤਾਂ ਨਹੀਂ ਜਿਹੜਾ 1000 ਤੁਸੀਂ ਦਿੱਤਾ ਉਹ ਕਿਸੇ ਦੂਜੀ ਪਾਰਟੀ ਨੂੰ ਦੇਣਾ ਹੋਵੇ?
ਮਤਲਬ ਹੀ ਨਹੀਂ ਭਾਜੀ, ਜੇ ਦੂਜੀ ਪਾਰਟੀ ਬੁਲਾਈ ਹੁੰਦੀ ਫਿਰ 2 ਦਿਨ ਦੀ ਐਕਟਿਵਾ ਰੱਖੀ, ਸ਼ੁੱਕਰਵਾਰ ਨੂੰ ਮੈਂ ਲਿਆਇਆ, ਸ਼ਨੀ, ਐਤ, ਸੋਮ, ਫਿਰ ਪਾਰਟੀ ਅਜੇ ਤੱਕ ਆ ਜਾਂਦੀ। ਪਾਰਟੀ ਫਿਰ ਸਾਡੇ ਨਾਲ ਗੱਲ ਕਰਦੀ, ਮੰਨ ਲਓ ਮੇਰੀ ਐਕਟਿਵਾ ਹੈ, ਪਾਰਟੀ ਮੇਰੇ ਨਾਲ ਗੱਲ ਕਰਦੀ ਵੀ ਭਾਈ ਸਾਡਾ ਇਹ ਨੁਕਸਾਨ ਹੋਇਆ, ਸਾਨੂੰ ਹਰਜਾਨਾ ਭਰ ਦਿਓ ਜਾਂ ਸਾਡੀ ਗੱਡੀ ਠੀਕ ਕਰਾ ਦਿਓ। ਪੈਸੇ ਤਾਂ ਮੰਗੇ ਇਹਨੇ ਹੈ ਨਾ, ਪ੍ਰੂਫ ਵੀ ਤੁਹਾਨੂੰ ਦੇਤਾ ਐਡਾ ਵੱਡਾ, ਪੈਸੇ ਵੀ ਇਹ ਸੱਜੀ ਜੇਬ 'ਚ ਪਾ ਰਿਹਾ। ਮਹਿੰਦਰਪਾਲ ਏਐਸਆਈ, ਬੈਲਟ ਨੰਬਰ ਇਹਦਾ 166 ਲੁਧਿਆਣਾ ਬਟਾ, ਤੁਹਾਡੇ ਸਾਹਮਣੇ ਸਾਰੀ ਪਿਕਚਰ ਕਲੀਅਰ ਕਰਤੀ, ਪਰਚਾ ਕਰਾ ਕੇ ਛੱਡਾਂਗੇ।
ਕਿੰਨੀ ਡਿਮਾਂਡ ਕੀਤੀ ਜਾ ਰਹੀ ਸੀ ਪੈਸੇ?
5-6 ਹਜ਼ਾਰ ਦੀ ਕੀਤੀ ਸੀ ਬ੍ਰਦਰ ਇਹਨੇ। ਮੈਂ ਤਾਂ 5-6 ਹਜ਼ਾਰ ਰੁਪਇਆ ਵੀ ਦੇ ਦੇਣਾ ਸੀ, ਇਹ ਤਾਂ ਰੱਬੂ ਸਾਡੇ ਕੋਲ ਪੈਸੇ ਘੱਟ ਸੀ।
ਨਹੀਂ, ਤੁਹਾਨੂੰ ਯਕੀਨ ਸੀਗਾ ਕਿ ਉਹ ਪੈਸੇ ਮੰਗੂਗਾ? ਤੁਸੀਂ ਕੈਮਰਾ ਪਹਿਲੇ ਲਾ ਕੇ ਗਏ?
ਭਾਜੀ, ਮੈਨੂੰ ਮੇਰੇ ਵਾਰਡ ਦੇ ਵਿੱਚ ਹਰ ਬੰਦੇ ਨੇ, ਮੁੰਡੇ ਆਂਦੇ ਜਾਂਦੇ, ਚੌਂਕ 'ਚ ਨਾਕਾ ਲਾਂਦੇ ਸਿਵਲ ਦੇ ਬਾਹਰ, ਬੜੀ ਜਗ੍ਹਾ ਉਹਨਾਂ ਨੇ ਕਿਹਾ ਵੀ ਭਾਜੀ ਇਹਨੇ ਸਾਡਾ ਜੀਣਾ ਹਰਾਮ ਕੀਤਾ ਪਿਆ, ਜਦੋਂ ਜਾਈਏ ਸਾਨੂੰ ਇੱਕੋ ਗੱਲ ਕਹੇਗਾ, ਪੈਸੇ, ਪੈਸੇ, ਪੈਸੇ। ਫਿਰ ਐਂਡ ਮੈਂ ਸਭ ਨੂੰ ਇੱਕ ਕਹਿ ਦਿੱਤਾ ਸੀ ਵੀ ਭਾਈ ਜਦੋਂ ਤੁਹਾਡਾ ਕੋਈ ਕੇਸ ਮਹਿੰਦਰਪਾਲ ਕੋ ਗਿਆ ਤੇ ਮੈਨੂੰ ਉਸੇ ਟਾਈਮ ਫੋਨ ਕਰ ਦਿਓ, ਜਿੱਥੇ ਵੀ ਮੈਂ ਮਰਜ਼ੀ ਹੋਵਾਂ ਮੈਂ ਥਾਣੇ ਜ਼ਰੂਰ ਆਊਂਗਾ।
ਲੱਗਦਾ ਕੋਈ ਕਾਰਵਾਈ ਹੋਊਗੀ ਇਹਦੇ ਤੇ?
ਭਾਜੀ ਦੇਖੋ, ਆਸ ਨਾਲ ਦੁਨੀਆ ਜਿੰਦੀ ਏ। ਵੈਸੇ ਤਾਂ ਪੁਲਿਸ ਨੇ ਅੱਜ ਤੱਕ ਤਾਂ ਕੋਈ ਕਾਰਵਾਈ ਕਰਤੀ ਨਹੀਂ ਪੁਲਿਸ ਦੇ ਉੱਤੇ, ਪਰ ਫਿਰ ਵੀ ਮੈਨੂੰ ਰੱਬ ਵਰਗੀ ਮਾਣਯੋਗ ਅਦਾਲਤਾਂ ਤੇ ਭਰੋਸਾ, ਜੇ ਨਹੀਂ ਕਾਰਵਾਈ ਕਰਨਗੇ, ਸੈਸ਼ਨ ਕੋਰਟ ਹੈ, ਮਾਣਯੋਗ ਹਾਈ ਕੋਰਟ ਹੈ, ਛੱਡਦਾ ਨਹੀਂ।